Dear students, good morning. ਅੱਜ ਆਪਾਂ ਟੂਰਿਜ਼ਮ ਐਂਡ ਹੋਸਪਿਟੈਲਿਟੀ ਬਾਰੇ ਪੜ੍ਹਾਂਗੇ। ਯੂਨਿਟ ਅੱਠ ਦੇ ਵਿੱਚੋਂ ਅੱਜ ਦਾ ਟੌਪਿਕ ਹੈ ਭਾਰਤ ਦੇ ਮੇਲੇ ਅਤੇ ਤਿਉਹਾਰ। ਭਾਰਤ ਇੱਕ ਮੇਲੇ ਅਤੇ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਹਰ ਪ੍ਰਕਾਰ ਦੇ ਤਿਉਹਾਰ ਬੜੇ ਹੀ ਵਧੀਆ ਤਰੀਕੇ ਨਾਲ, ਧੂਮ-ਧਾਮ ਨਾਲ ਅਤੇ ਬੜੀ ਰੀਝ ਨਾਲ ਹੀ ਮਨਾਏ ਜਾਂਦੇ ਹਨ, ਕਿਉਂਕਿ ਭਾਰਤ ਇੱਕ ਧਾਰਮਿਕ ਦੇਸ਼ ਹੈ, ਜਿਸ ਦੇ ਵਿੱਚ ਹਰੇਕ ਤਰ੍ਹਾਂ ਦੇ ਮੇਲੇ, ਤਿਉਹਾਰ, ਪਾਠ ਪੂਜਾ ਸਭ ਬੜੇ ਹੀ ਵਧੀਆ ਤਰੀਕੇ ਨਾਲ, ਸ਼ਰਧਾ ਨਾਲ ਮਨਾਏ ਜਾਂਦੇ ਹਨ। ਹੋਲੀ। ਹੋਲੀ ਭਾਰਤ ਦੇ ਮੁੱਖ ਤਿਉਹਾਰਾਂ ਵਿੱਚੋਂ ਇੱਕ ਖਾਸ ਤਿਉਹਾਰ ਹੈ। ਪੂਰੇ ਭਾਰਤ ਵਿੱਚ ਬੜੇ ਹੀ ਹਰਸ਼ ਉਲਾਸ ਨਾਲ ਮਨਾਇਆ ਜਾਂਦਾ ਹੈ। ਹੋਲੀ ਦਾ ਤਿਉਹਾਰ ਬਹੁਤ ਹੀ ਪ੍ਰਸਿੱਧ ਤਿਉਹਾਰ ਹੈ। ਇਹ ਤਿਉਹਾਰ ਭਾਰਤ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਇਹ ਤਿਉਹਾਰ ਰੰਗਾਂ ਦਾ ਤਿਉਹਾਰ ਹੈ। ਇਸ ਦਿਨ ਲੋਕ ਇੱਕ ਦੂਜੇ ਨੂੰ ਰੰਗ ਲਾਉਂਦੇ ਹਨ ਅਤੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ। ਇਸ ਪ੍ਰਕਾਰ ਲੋਕਾਂ ਦਾ ਕਹਿਣਾ ਹੈ ਕਿ ਇਹ ਰੰਗਾਂ ਦਾ ਤਿਉਹਾਰ ਹੈ, ਜਿਹੜਾ ਇੱਕ ਦੂਜੇ ਨਾਲ ਹੋਲੀ ਖੇਲ ਕੇ, ਰੰਗ ਪਾ ਕੇ ਬੜਾ ਹੀ ਆਨੰਦ ਮੰਨਿਆ ਜਾ ਸਕਦਾ ਹੈ। ਇਸ ਪ੍ਰਕਾਰ ਇਹ ਹੋਲੀ ਦਾ ਤਿਉਹਾਰ ਲੋਕਾਂ ਦੇ ਵਿੱਚ ਬਹੁਤ ਹੀ ਖਾਸ ਮਹੱਤਵ ਰੱਖਦਾ ਹੈ। ਦੁਰਗਾ ਪੂਜਾ। ਇਹ ਬੰਗਾਲ ਦਾ ਬਹੁਤ ਹੀ ਖਾਸ ਤਿਉਹਾਰ ਹੈ। ਅਕਤੂਬਰ ਦੇ ਵਿੱਚ ਮਨਾਇਆ ਜਾਂਦਾ ਹੈ। ਇਹ ਤਿਉਹਾਰ ਹਿੰਦੂ ਪਰਵ ਨਾਲ ਸੰਬੰਧਿਤ ਹੈ। ਇਹ ਦੁਰਗਾ ਜੀ ਦੀ ਪੂਜਾ ਨਾਲ ਸੰਬੰਧਿਤ ਹੈ। ਇਸ ਦਿਨ ਲੋਕ ਮੰਦਰਾਂ ਵਿੱਚ ਜਾ ਕੇ ਦੇਵੀ ਦੁਰਗਾ ਦੀ ਆਰਤੀ ਅਤੇ ਪੂਜਾ ਪਾਠ ਵੀ ਕਰਦੇ ਹਨ। ਇਸ ਦਿਨ ਦੇਵੀ ਦੁਰਗਾ ਦੀ ਬੁਰਾਈ ਦੇ ਪ੍ਰਤੀਕ ਰਾਖਸ਼ ਮਹਿਸ਼ਾਸੁਰ ਦੇ ਅੰਤ ਨਾਲ ਸੰਬੰਧਿਤ ਹੈ। ਇਸ ਦਿਨ ਦੋਵੇਂ ਦੁਰਗਾ ਮਾਤਾ ਨੇ ਉਹਨਾਂ ਦਾ ਨਾਸ ਕੀਤਾ ਨਾਸ ਕੀਤਾ ਸੀ ਅਤੇ ਦੇਵੀ ਦੁਰਗਾ ਜੀ ਦੀ ਜਿੱਤ ਹੋਈ ਅਤੇ ਲੋਕ ਦੁਆਰਾ ਉਹਨਾਂ ਨੂੰ ਪੂਜਿਆ ਜਾਣ ਲੱਗ ਪਿਆ। ਇਸ ਕਰਕੇ ਇਹ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ ਅਤੇ ਇਸ ਕਰਕੇ ਇਹ ਦੁਰਗਾ ਪੂਜਾ ਦੇ ਨਾਮ 'ਤੇ ਪ੍ਰਸਿੱਧ ਹੈ।
ਗੁਰਪੁਰਬ। ਗੁਰਪੁਰਬ ਨਵੰਬਰ ਮਹੀਨੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਬੜੇ ਧੂਮ ਧਾਮ ਨਾਲ ਪੂਰੇ ਸੰਸਾਰ ਵਿੱਚ ਮਨਾਇਆ ਜਾਂਦਾ ਹੈ। ਗੁਰਪੁਰਬ ਦੇ ਵਿੱਚ ਕਈ ਦਿਨ ਤੋਂ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਕਈ ਦਿਨ ਪਹਿਲਾਂ ਹੀ ਬੜੇ ਵਧੀਆ ਤਰੀਕੇ ਨਾਲ, ਪ੍ਰੇਮ ਪਿਆਰ ਨਾਲ, ਬੜੀ ਧੂਮ ਦੇ ਨਾਲ, ਸ਼ਰਧਾ ਦੇ ਨਾਲ ਲੋਕ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਹਨ। ਕਈ ਦਿਨ ਪਹਿਲਾਂ ਹੀ ਰੌਣਕਾਂ ਸ਼ੁਰੂ ਹੋ ਜਾਂਦੀਆਂ ਹਨ। ਇਸ ਦਿਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਬਹੁਤ ਹੀ ਵਧੀਆ ਤਰੀਕੇ ਨਾਲ ਲੋਕ ਆਪਣਾ ਕੀਮਤੀ ਸਮਾਂ ਕੱਢ ਕੇ ਆਪਣੀ ਸ਼ਰਧਾ ਦੇ ਨਾਲ ਮਨਾਉਂਦੇ ਹਨ ਅਤੇ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਦਿਨ ਬਹੁਤ ਹੀ ਜ਼ਿਆਦਾ ਰੌਣਕਾਂ ਲੱਗਦੀਆਂ ਹਨ ਅਤੇ ਲੋਕ ਸਾਰੇ ਸ਼ਹਿਰ ਦੇ ਵਿੱਚ ਘੁੰਮਦੇ ਹਨ ਅਤੇ ਨਾਮ ਵੀ ਜਪਦੇ ਹਨ। ਅਤੇ ਇਸੇ ਤਰ੍ਹਾਂ ਹਰੇਕ ਪਾਸੇ ਬੜੇ ਹੀ ਵਧੀਆ ਤਰੀਕੇ ਦੀ ਸਫਾਈ ਵੀ ਕਰਦੇ ਨੇ ਅਤੇ ਗੁਰਦੁਆਰਿਆਂ ਦੇ ਵਿੱਚ ਲਾਈਟਾਂ ਲਗਾ ਕੇ ਬੜੀ ਰੌਣਕ ਸਜੀ ਹੁੰਦੀ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਲੰਗਰ ਵੀ ਹੁੰਦਾ ਹੈ। ਲੋਕ ਬਹੁਤ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਨੇ ਅਤੇ ਆਪਦੀ ਸ਼ਰਧਾ ਅਨੁਸਾਰ ਪਾਠ ਸੇਵਾ ਵੀ ਕਰਦੇ ਹੈ। ਕੁੰਭ ਦਾ ਮੇਲਾ। ਕੁੰਭ ਦਾ ਮੇਲਾ ਹਰਿਦੁਆਰ ਵਿਖੇ ਮਨਾਇਆ ਜਾਂਦਾ ਹੈ। ਇਹ ਮੇਲਾ ਬਾਰਾਂ ਸਾਲਾਂ ਬਾਅਦ ਆਉਂਦਾ ਹੈ। ਕੁੰਭ ਦੇ ਮੇਲੇ ਦੀ ਸ਼ੁਰੂਆਤ ਚੌਦਾਂ ਜਨਵਰੀ ਵਿਖੇ ਗੰਗਾ, ਜਮੁਨਾ, ਸਰਸਵਤੀ ਦੇ ਮੌਸਮ 'ਤੇ ਪੂਰੀ ਸ਼ਾਨੋ ਸ਼ਾਨ ਨਾਲ ਹੁੰਦੀ ਹੈ। ਇਹ ਮੇਲਾ ਗਿਆਰਾਂ ਮਾਰਚ ਤੱਕ ਚੱਲਦਾ ਹੈ, ਜਦੋਂ ਬ੍ਰਹਿਸਪਤੀ ਰਾਸ਼ੀ ਅਤੇ ਸੂਰਜ ਮਕਰ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਕੁੰਭ ਉਦੋਂ ਕੁੰਭ ਮੇਲਾ ਚੱਲਦਾ ਹੈ। ਇਸ ਪ੍ਰਕਾਰ ਕੁੰਭ ਦਾ ਮੇਲਾ ਇਹ ਵੀ ਬਹੁਤ ਹੀ ਪ੍ਰਸਿੱਧ ਹੈ। ਇਹ ਬਹੁਤ ਮੇਲਿਆਂ ਦੇ ਵਿੱਚੋਂ ਇੱਕ ਖਾਸ ਮੇਲਾ ਹੈ ਜੋ ਕਿ ਬਾਰਾਂ ਸਾਲ ਬਾਅਦ ਆਉਂਦਾ ਹੈ ਅਤੇ ਬੜੀ ਧੂਮਧਾਮ ਨਾਲ, ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਈਦ ਉਲ ਮੁਸਲਿਮ ਧਰਮ ਦਾ ਸਭ ਤੋਂ ਪ੍ਰਮੁੱਖ ਤਿਉਹਾਰ ਹੈ, ਜੋ ਕਿ ਰਮਜ਼ਾਨ ਮਹੀਨੇ ਦੇ ਖਤਮ ਹੋਣ ਤੋਂ ਬਾਅਦ ਮਨਾਇਆ ਜਾਂਦਾ ਹੈ।
ਇਸ ਦਿਨ ਲੋਕ ਬੜੀਆਂ ਹੀ ਉਮੀਦਾਂ ਦੇ ਨਾਲ ਆਪਣੇ ਈਸ਼ਵਰ ਅੱਗੇ ਪ੍ਰਾਰਥਨਾ ਕਰਦੇ ਨੇ ਅਤੇ ਬੜੇ ਵਧੀਆ ਤਰੀਕੇ ਨਾਲ ਆਪਣਾ ਇਹ ਤਿਉਹਾਰ ਨੂੰ ਮਨਾਉਂਦੇ ਨੇ ਅਤੇ ਰਮਜ਼ਾਨ ਖਤਮ ਰਮਜ਼ਾਨ ਦੇ ਮਹੀਨੇ ਖਤਮ ਹੋਣ ਤੋਂ ਬਾਅਦ ਇਹ ਮਨਾਇਆ ਜਾਂਦਾ ਹੈ ਅਤੇ ਇਸ ਦਿਨ ਲੋਕ ਬੜੀ ਹੀ ਪਾਠ ਪੂਜਾ ਕਰਦੇ ਹਨ ਅਤੇ ਆਪਣੇ ਧਰਮ ਦਾ ਆਨੰਦ ਮਾਣਦੇ ਹਨ। ਕ੍ਰਿਸਮਿਸ ਤਿਉਹਾਰ। ਕ੍ਰਿਸਮਿਸ ਤਿਉਹਾਰ ਈਸਾਈ ਧਰਮ ਦਾ ਮੁੱਖ ਧਰਮ ਹੈ, ਜੋ ਦਰਬਾਰ ਦਸੰਬਰ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਇਹ ਤਿਉਹਾਰ ਵਿਸ਼ਵ ਦਾ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ। ਕ੍ਰਿਸਮਿਸ ਤਿਉਹਾਰ ਹੈ ਜਿਹੜਾ, ਇਹ ਬਹੁਤ ਹੀ ਪ੍ਰਸਿੱਧ ਤਿਉਹਾਰ ਹੈ। ਇਹ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾਂਦਾ ਹੈ। ਦਸੰਬਰ ਦੇ ਮਹੀਨੇ ਵਿੱਚ ਆਉਂਦਾ ਹੈ ਅਤੇ ਇਸ ਦਿਨ ਲੋਕ ਆਪਣੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਤਿਉਹਾਰ ਵੀ ਮਨਾਉਂਦੇ ਹਨ ਅਤੇ ਪੂਰਾ ਇੰਜੋਏ ਵੀ ਕਰਦੇ ਹਨ, ਕਿਉਂਕਿ ਇਹ ਈਸਾ ਮਸੀਹ ਦੇ ਜਨਮ ਨਾਲ ਸੰਬੰਧਿਤ ਹੈ। ਇਹ ਤਿਉਹਾਰ ਅਨੇਕਾਂ ਇਤਿਹਾਸਿਕ ਕਹਾਣੀਆਂ ਵਿੱਚੋਂ ਮੰਨਿਆ ਜਾਂਦਾ ਹੈ ਅਤੇ ਇਸ ਕਰਕੇ ਇਹ ਲੋਕ ਆਪਣੀ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਕੇ ਇੰਜੋਏ ਕਰਦੇ ਹਨ। ਮਹਾਂਸ਼ਿਵਰਾਤਰੀ। ਮਹਾਂਸ਼ਿਵਰਾਤਰੀ ਹਿੰਦੂਆਂ ਦਾ ਇੱਕ ਧਾਰਮਿਕ ਤਿਉਹਾਰ ਹੈ। ਇਸ ਦਿਨ ਸ਼ਿਵ ਭਗਤ ਉਪਵਾਸ ਰੱਖਦੇ ਸੀ ਅਤੇ ਭਗਵਾਨ ਸ਼ਿਵ ਦੀ ਅਰਾਧਨਾ ਕਰਦੇ ਸਨ। ਇਹ ਤਿਉਹਾਰ ਹਰ ਸਾਲ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਮਹਾਂਸ਼ਿਵਰਾਤਰੀ। ਮਹਾਂਸ਼ਿਵਰਾਤਰੀ ਲੋ ਹਿੰਦੂ ਧਰਮ ਦਾ ਪ੍ਰਸਿੱਧ ਤਿਉਹਾਰ ਹੈ। ਇਸ ਦਿਨ ਹਿੰਦੂ ਧਰਮ ਦੇ ਲੋਕ ਮੰਦਰਾਂ ਵਿੱਚ ਜਾ ਕੇ ਸ਼ਿਵ ਦੀ ਪੂਜਾ ਕਰਦੇ ਹਨ। ਇਸ ਦਿਨ ਸ਼ਿਵਲਿੰਗ ਨੂੰ ਦੁੱਧ ਦੀ ਦੁੱਧ ਅਤੇ ਲੱਸੀ ਦੇ ਨਾਲ ਧੋਤਾ ਜਾਂਦਾ ਹੈ। ਲੋਕ ਇਸ ਦਿਨ ਸੱਪਾਂ ਦੀ ਵੀ ਪੂਜਾ ਕਰਦੇ ਹਨ। ਲੋਕਾਂ ਦਾ ਮੰਨਣਾ ਹੈ ਕਿ ਸ਼ਿਵਰਾਤਰੀ ਦਾ ਸੰਬੰਧ ਸ਼ਿਵਾ ਜੀ ਅਤੇ ਮਾਤਾ ਪਾਰਵਤੀ ਜੀ ਦੇ ਵਿਆਹ ਨਾਲ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਦਿਨ ਸ਼ਿਵ ਜੀ ਅਤੇ ਮਾਤਾ ਪਾਰਵਤੀ ਜੀ ਦਾ ਵਿਆਹ ਹੋਇਆ ਸੀ। ਇਸ ਲਈ ਲੋਕ ਇਸ ਇਤਿਹਾਸਿਕ ਦਿਨ ਨੂੰ ਬੜੀ ਧੂਮਧਾਮ ਨਾਲ ਅਤੇ ਸ਼ਰਧਾ ਨਾਲ ਮਨਾਉਂਦੇ ਹਨ। ਲੋਕ ਮੰਦਰਾਂ ਦੇ ਵਿੱਚ ਜਾ ਕੇ ਸ਼ਿਵਲਿੰਗ ਦੀ ਪੂਜਾ ਕਰਦੇ ਹਨ। ਪੂਰੇ ਹੀ ਬੜੇ ਸ਼ਰਧਾ ਦੇ ਨਾਲ, ਆਪਣੀ ਮਨ ਭਾਵਨਾ ਦੇ ਨਾਲ ਇਹ ਤਿਉਹਾਰ ਵੀ ਮਨਾਉਂਦੇ ਹਨ। ਹੁਣ ਆਪਾਂ ਗੱਲ ਕਰੀਏ ਵੀ ਮਹਾਂ ਸ਼ਿਵਰਾਤਰੀ ਸ਼ਿਵ ਭੂਮੀ ਦੇ ਵਿੱਚ ਮਨਾਈ ਜਾਂਦੀ ਹੈ। ਇਸ ਦਿਨ ਲੋਕ ਬੜੀ ਦੂਰੋਂ ਦੂਰੋਂ ਆ ਕੇ ਮੱਥਾ ਟੇਕਦੇ ਹਨ ਅਤੇ ਤਿਉਹਾਰ ਵਾਲੇ ਦਿਨ ਲੋਕ ਬਹੁਤ ਨਾਚ ਗਾਣਾ ਵੀ ਕਰਦੇ ਹਨ। ਭੰਗ ਪੀ ਕੇ ਬਹੁਤ ਨਾਚ ਗਾਣਾ ਕਰਦੇ ਨੇ, ਭੰਗ ਪੀ ਕੇ ਪੂਰਾ ਇੰਜੋਏ ਕਰਦੇ ਨੇ ਅਤੇ ਮਹਾਂ ਸ਼ਿਵਰਾਤਰੀ ਬੜੇ ਹੀ ਕਈ ਲੋਕ ਮਹਾਂ ਸ਼ਿਵਰਾਤਰੀ ਵਾਲੇ ਦਿਨ ਇੰਨੀ ਪਾਠ ਪੂਜਾ ਵੀ ਕਰਦੇ ਨੇ ਅਤੇ ਲੰਗਰ ਵੀ ਬਹੁਤ ਲੱਗਦਾ ਹੈ। ਲੰਗਰ ਦੇ ਵਿੱਚ ਇੰਨੀ ਕੁ ਸੇਵਾ ਹੁੰਦੀ ਹੈ ਵੀ ਹਰੇਕ ਥਾਂ 'ਤੇ ਹਰੇਕ ਪਰਸਨ ਜੋ ਵੀ ਲੰਗਰ ਲਾਉਂਦਾ ਹੈ, ਉਹ ਆਪਣੀ ਸ਼ਰਧਾ ਅਨੁਸਾਰ, ਇੱਛਾ ਅਨੁਸਾਰ ਅਲੱਗ ਅਲੱਗ ਤਰ੍ਹਾਂ ਦਾ ਪ੍ਰਸ਼ਾਦ ਬਣਾਉਂਦਾ ਹੈ ਅਤੇ ਲੋਕ ਬਹੁਤ ਦੂਰੋਂ ਦੂਰੋਂ ਆ ਕੇ ਮੱਥਾ ਟੇਕਦੇ ਨੇ ਅਤੇ ਪੂਰਾ ਆਨੰਦ ਮਾਣਦੇ ਹੈ। ਮਾਘੀ ਦਾ ਮੇਲਾ। ਮਾਘੀ ਦਾ ਮੇਲਾ ਹਰ ਸਾਲ ਮੁਕਤਸਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਇਹ ਮੇਲਾ ਚਾਲੀ ਸਿੱਖਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਗੱਲ ਕਰੀਏ ਮਾਘੀ ਦਾ ਮੇਲਾ, ਮੁਕਤਸਰ ਦੀ ਧਰਤੀ ਮਾਘੀ ਦੇ ਮੇਲੇ ਦੇ ਨਾਮ ਤੋਂ ਪ੍ਰਸਿੱਧ ਹੈ, ਕਿਉਂਕਿ ਇਸ ਦਿਨ ਮੁਕਤਸਰ ਦੇ ਵਿੱਚ ਮਾਘੀ ਦਾ ਮੇਲਾ ਮਨਾਉਣ ਲਈ ਬੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ। ਜਦੋਂ ਮੁਕਤਸਰ ਦੇ ਵਿੱਚ ਮਾਘੀ ਦਾ ਮੇਲਾ ਲੱਗਦਾ ਹੈ ਤਾਂ ਇਹ ਮੇਲਾ ਕਈ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ। ਇਸ ਮੇਲੇ ਦੀ ਤਿਆਰੀਆਂ ਘੱਟੋ ਘੱਟ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ। ਮਾਘੀ ਦਾ ਮੇਲਾ ਪੂਰੇ ਇੰਡੀਆ ਦੇ ਵਿੱਚ ਬਹੁਤ ਹੀ ਮਸ਼ਹੂਰ ਹੈ ਮੁਕਤਸਰ ਦੀ ਧਰਤੀ ਦੇ ਨਾਮ ਤੋਂ। ਇਹ ਕਈ ਦਿਨ ਦਿਨ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ, ਬਹੁਤ ਹੀ ਸਟੇਜਾਂ ਲੱਗਦੀਆਂ ਹਨ ਅਤੇ ਇੱਥੇ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਹਨ। ਕੋਈ ਇੱਥੇ ਸਿੰਗਰ ਆ ਰਿਹਾ ਹੈ, ਕੋਈ ਪੋਲੀਟੀਸ਼ੀਅਨ ਆ ਰਹੇ ਨੇ, ਮਤਲਬ ਅਲੱਗ ਅਲੱਗ ਤਰ੍ਹਾਂ ਦੇ ਲੋਕ ਆਉਂਦੇ ਨੇ ਮੁਕਤਸਰ ਦੀ ਧਰਤੀ 'ਤੇ ਮੱਥਾ ਟੇਕਣ ਲਈ ਅਤੇ ਉਹ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕਦੇ ਨੇ। ਫਿਰ ਉਸ ਤੋਂ ਬਾਅਦ ਲੋਕ ਮੁਕਤਸਰ ਦੀ ਧਰਤੀ 'ਤੇ, ਮਤਲਬ ਮਾਘੀ ਦੇ ਮੇਲੇ 'ਤੇ ਪੂਰੀ ਸ਼ਰਧਾ ਭਾਵਨਾ ਨਾਲ ਆਉਂਦੇ ਨੇ, ਆਪਣਾ ਇੰਜੋਏ ਕਰਦੇ ਨੇ, ਮੱਥਾ ਟੇਕਦੇ ਨੇ।
ਅਤੇ ਕਈ ਸਿੰਗਰ ਹੈ, ਇਸ ਦਿਨ ਬਹੁਤ ਹੀ ਵਧੀਆ ਸਟੇਜ ਪ੍ਰੋਗਰਾਮ ਵੀ ਹੁੰਦੇ ਹਨ। ਅੱਡ ਅੱਡ ਸਿੰਗਰਾਂ ਨੂੰ ਬੁਲਾਇਆ ਜਾਂਦਾ ਹੈ। ਹਰੇਕ ਸਿੰਗਰ ਆਪਣੀ ਆਪਣੀ ਕਲਾਕਾਰੀ ਦਾ ਪ੍ਰਦਰਸ਼ਨ ਕਰਦੇ ਹਨ। ਅਤੇ ਕਈ ਨੇਤੇ ਨੇਤਾ ਮੰਤਰੀ ਇਹ ਵੀ ਸਭ ਆਉਂਦੇ ਹਨ ਮੱਥਾ ਟੇਕਣ ਲਈ, ਦੂਰੋਂ ਦੂਰੋਂ ਆਉਂਦੇ ਹਨ। ਬਹੁਤ ਰਸ਼ ਹੁੰਦਾ ਹੈ। ਪੂਰੇ ਤਰੀਕੇ ਨਾਲ ਮੁਕਤਸਰ ਦੀ ਧਰਤੀ ਹੈ ਜਿਹੜੀ ਭੀੜ ਭਾੜ ਦੇ ਨਾਲ ਭਰ ਜਾਂਦੀ ਹੈ। ਅਤੇ ਹਰੇਕ ਕਲਾਕਾਰ, ਹਰੇਕ ਅਦਾਕਾਰ ਆਪਣੀ ਆਪਣੀ ਕਲਾਕਾਰੀ ਦਾ ਪ੍ਰਦਰਸ਼ਨ ਕਰਕੇ ਇਸ ਮੇਲੇ ਨੂੰ ਰੰਗ ਬਰੰਗਾ ਬਣਾਉਂਦੇ ਹਨ, ਤਾਂ ਕਿ ਜੋ ਲੋਕ ਵੇਖਣ ਵਾਲੇ ਆਉਂਦੇ ਨੇ ਉਸ ਮੇਲੇ ਦਾ ਆਨੰਦ ਮਾਣ ਸਕਣ। ਇਸ ਪ੍ਰਕਾਰ ਇਸ ਮੇਲੇ ਨੂੰ ਇੰਨਾ ਰੰਗਾ ਰੰਗ ਪ੍ਰੋਗਰਾਮ ਕਰ ਦਿੱਤਾ ਜਾਂਦਾ ਹੈ ਕਿ ਇਹ ਇੱਕ ਦੋ ਦਿਨ ਨਹੀਂ, ਘੱਟੋ ਘੱਟ ਪੰਦਰਾਂ ਵੀਹ ਦਿਨ ਅਤੇ ਜਾਂ ਫਿਰ ਮਹੀਨੇ ਤੱਕ ਚੱਲਦਾ ਰਹਿੰਦਾ ਹੈ ਅਤੇ ਲੋਕਾਂ ਦਾ ਵਧੀਆ ਤਰੀਕੇ ਨਾਲ ਮਨ ਪਰਚਾਵਾ ਹੋ ਜਾਂਦਾ ਹੈ। ਇਸ ਪ੍ਰਕਾਰ ਇਹਨਾਂ ਸਾਰੀਆਂ ਤਿਆਰੀਆਂ ਦੇ ਬਾਅਦ ਜੋ ਰੌਣਕ ਮੇਲੇ ਲੱਗਦੇ ਨੇ, ਹਰ ਕਲਾਕਾਰ ਅਦਾਕਾਰ ਆਪਣੀ ਅਦਾਕਾਰੀ ਦਾ ਪ੍ਰਦਰਸ਼ਨ ਕਰਦਾ ਹੈ। ਤਾਂ ਇਸ ਕਰ ਇਸ ਤਰ੍ਹਾਂ ਮਾਘੀ ਦਾ ਮੇਲਾ ਜਿਹੜਾ ਚਾਲੀ ਸਿੱਖਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਅਤੇ ਇਸ ਨੂੰ ਇੰਨਾ ਕੁ ਰੰਗ ਰਗਾ ਰੰਗ ਰਗਾ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ ਕਿ ਲੋਕ ਇੱਥੋਂ ਦੀ ਕਲਾਕਾਰੀ ਨੂੰ ਦੇਖ ਕੇ, ਇੱਥੋਂ ਦੇ ਪ੍ਰਦਰਸ਼ਨ ਨੂੰ ਦੇਖ ਕੇ ਇੰਨੇ ਕੁ ਖੁਸ਼ ਹੋ ਜਾਂਦੇ ਹਨ ਕਿ ਉਹ ਆਪਣੇ ਮੇਲੇ ਦਾ ਪੂਰਾ ਆਨੰਦ ਮਾਣ ਲੈਂਦੇ ਨੇ, ਕਿਉਂਕਿ ਇਸ ਮੇਲੇ ਦੇ ਵਿੱਚ ਬੜਾ ਹੀ ਵਧੀਆ ਪ੍ਰਦਰਸ਼ਨ ਕਰਕੇ ਲੋਕਾਂ ਦਾ ਵਧੀਆ ਮਨ ਪਰਚਾਵਾ ਹੁੰਦਾ ਹੈ। ਇਸ ਪ੍ਰਕਾਰ ਇਹ ਸਾਡੇ ਭਾਰਤ ਦੇ ਮੇਲੇ ਅਤੇ ਤਿਉਹਾਰ ਜੋ ਕਿ ਬੜੇ ਹੀ ਸ਼ਰਧਾ ਅਤੇ ਧੂਮ ਨਾਲ ਧੂਮ ਧਾਮ ਨਾਲ ਨਾਲ ਮਨਾਏ ਜਾਂਦੇ ਹਨ। ਭਾਰਤ ਹੈ ਜਿਹੜਾ ਇਹ ਮੇਲੇ ਅਤੇ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਲੋਕ ਬੜੇ ਹੀ ਧਾਰਮਿਕ ਵਿਚਾਰਾਂ ਵਾਲੇ ਹਨ, ਜੋ ਕਿ ਆਪਣੀ ਸ਼ਰਧਾ ਭਾਵਨਾ ਨਾਲ ਮੰਦਰਾਂ ਵਿੱਚ, ਗੁਰਦੁਆਰਿਆਂ ਵਿੱਚ ਜਾਂਦੇ ਹਨ, ਪਾਠ ਪੂਜਾ ਕਰਦੇ ਹਨ ਅਤੇ ਤੀਰਥ ਯਾਤਰਾਵਾਂ ਵੀ ਕਰਦੇ ਹਨ। ਇਸ ਪ੍ਰਕਾਰ ਹਰੇਕ ਮੇਲੇ ਦਾ, ਹਰੇਕ ਤਿਉਹਾਰ ਦਾ ਆਪਣਾ ਆਪਦਾ ਮਹੱਤਵ ਹੈ। ਕੋਈ ਵੀ ਤਿਉਹਾਰ, ਕੋਈ ਵੀ ਮੇਲਾ ਕਿਸੇ ਵੀ ਚੀਜ਼ ਨਾਲ ਰਿਲੇਟਡ ਹੈ ਤਾਂ ਉਸਦਾ ਆਪਣਾ ਮਹੱਤਵ ਹੈ। ਇਸ ਪ੍ਰਕਾਰ।
ਭਾਰਤ ਤਿਉਹਾਰਾਂ ਦਾ ਦੇਸ਼ ਹੈ ਅਤੇ ਮੇਲਿਆਂ ਦਾ ਦੇਸ਼ ਹੈ। ਇੱਥੇ ਹਰੇਕ ਤਰ੍ਹਾਂ ਦੇ, ਸਭ ਤਰ੍ਹਾਂ ਦੇ ਮੇਲੇ ਅਤੇ ਤਿਉਹਾਰ ਲੱਗਦੇ ਹਨ ਅਤੇ ਲੋਕ ਆਪਣੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ, ਘੁੰਮਣ ਜਾਂਦੇ ਹਨ, ਮੇਲਿਆਂ ਦੇ ਵਿੱਚ ਘੁੰਮਣ ਜਾਂਦੇ ਹਨ ਅਤੇ ਅਤੇ ਤਿਉਹਾਰ ਆਪਣੀ ਵਧੀਆ ਤਰੀਕੇ ਨਾਲ ਮਨਾਉਂਦੇ ਹਨ ਅਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣਦੇ ਹਨ। ਇਸ ਕਰਕੇ ਭਾਰਤ ਮੇਲਿਆਂ ਦਾ ਤਿਉਹਾਰ ਹੋਣ ਕਰਕੇ ਇੱਕ ਪ੍ਰਸਿੱਧ ਭਾਰਤ ਹੈ, ਜੋ ਕਿ ਬੜੀ ਹੀ ਵਧੀਆ ਤਰੀਕੇ ਨਾਲ ਆਪਣੀ ਕਲਾਕਾਰੀ ਹਰੇਕ ਥਾਂ 'ਤੇ ਪ੍ਰਦਰਸ਼ਿਤ ਕਰਦਾ ਹੈ। ਇਸ ਪ੍ਰਕਾਰ ਭਾਰਤ ਦੇ ਵਿੱਚ ਸਭ ਮੇਲੇ ਅਤੇ ਤਿਉਹਾਰ ਬੜੇ ਹੀ ਸ਼ਰਧਾ ਅਤੇ ਧੂਮ ਧਾਮ ਨਾਲ ਮਨਾਏ ਜਾਂਦੇ ਹਨ। Thank you.